ਹੈਲੋ ਜੀ, ਸਤਿ ਸ਼੍ਰੀ ਅਕਾਲ। Welcome back on my YouTube channel Pangu blog. ਅੱਜ ਅਸੀਂ ਚੱਲੇ ਆਂਗੇ Shopping ਕਰਨ। ਮਨਪ੍ਰੀਤ ਆ ਗਈ ਸੀ, ਮੈਂ ਕੰਮ ਜੇ ਨਿਬੇੜ ਲਏ ਸੀਗੇ 12:30 ਤੱਕ। ਵੈਸੇ ਵੀ ਸਾਨੂੰ ਹੁਣ 1 ਵੱਜ ਗਿਆ ਤੁਰਦੇ ਕਰਦੇ, ਕਿਉਂਕਿ ਪਵਿੱਤਰ ਕਰਕੇ ਫਿਰ ਟਾਈਮ ਲੱਗ ਜਾਂਦਾ ਹੈਗਾ, ਕੁਝ ਥੋੜ੍ਹੇ ਥੋੜ੍ਹੇ ਕੰਮਾਂ ਨਾਲ ਹੋ ਹੀ ਜਾਂਦਾ ਹੈਗਾ। ਤੇ ਹੁਣ ਅਸੀਂ ਰੈਡੀ ਹੋ ਕੇ ਦੋਨੇ ਮਾਵਾਂ ਧੀਆਂ ਚੱਲੇ ਆਂਗੇ Shopping ਕਰਨ। ਅਸੀਂ ਲੈਣੇ ਸੀਗੇ ਸ਼ੂਜ਼, ਹਨਾ ਪਵਿੱਤਰ? ਤੇ ਉਹਦੇ ਕਰਕੇ ਫਿਰ ਮੈਂ ਕਿਹਾ ਵੀ ਅੱਜ ਜਾ ਆਉਂਦੇ ਹਾਂ, ਮੈਨੂੰ ਛੁੱਟੀ ਸੀਗੀ। ਪਹਿਲਾਂ ਲੇਟ ਉੱਠੇ, 11:30 ਵਜੇ ਉੱਠੇ। ਮਨਪ੍ਰੀਤ ਤਾਂ ਜਲਦੀ ਚਲੇ ਗਏ ਸੀ ਕੰਮ ਤੇ, ਅਸੀਂ ਦੋਨੇ ਮਾਵਾਂ ਧੀਆਂ ਲੇਟ ਉੱਠੀਆਂ। 11:30 ਵਜੇ ਉੱਠ ਕੇ ਫਿਰ ਰੋਟੀ ਮੈਨੂੰ ਵਧੀਆ ਨਹੀਂ ਲੱਗੀ ਅੱਜ ਖਾਣ ਦੀ, ਤੇ ਤਾਂ ਕਰਕੇ ਨਹੀਂ ਖਾਧੀ। ਫਿਰ ਮੈਂ ਆਪਦੇ ਚਾਹ ਵਗੈਰਾ ਪੀ ਕੇ ਸਾਰਾ ਕੰਮ ਨਿਬੇੜ ਕੇ ਹੁਣ 1.5-2 ਘੰਟੇ ਦੇ ਵਿੱਚ ਹੁਣ ਅਸੀਂ ਗੱਡੀ 'ਚ ਬਹਿ ਗਏ। ਚਲੋ ਫਿਰ ਚੱਲਦੇ ਹਾਂ। ਜਲਦੀ ਚਲੋ, ਜਲਦੀ ਚਲੋ, Shopping ਕਰਨੀ ਹੈ ਹਮਨੇ।
ਬਾਪ ਪਾਈ ਪਾਈ ਨੂੰ।
ਬਾਪ ਪਾਈ ਪਾਈ ਜੋੜਦਾ, ਮਾਵਾਂ ਧੀਆਂ ਡਾਹ ਦਿੰਦੀਆਂ ਨੇ। ਹੈਂ, ਬਾਪ ਪਾਈ ਪਾਈ ਜੋੜਦਾ, ਮਾਵਾਂ ਧੀਆਂ ਡਾਹ ਦਿੰਦੇ।
ਹੋਰ ਆਪ ਤਾਂ ਔਖਾ ਹੋ ਕੇ ਕੰਮ ਕਰਦਾ।
ਫਿਰ ਬਈ ਕੀ ਕਰੀਏ ਅਸੀਂ? ਇਹਦਾ ਤੇਰੀ ਜ਼ਿੰਮੇਵਾਰੀ ਬਣਦੀ ਆ ਹੁਣ, ਹਨਾ ਪਵਿੱਤਰ? ਕਹਿੰਦੇ ਤੇਰੀ ਜ਼ਿੰਮੇਵਾਰੀ ਬਣਦੀ ਆ ਨਾ, ਅਸੀਂ ਤਾਂ ਕਦੇ ਆਈ ਡਾਉਣ ਵਾਸਤੇ ਆ। ਨਾ ਲੈ, ਤੇਰੇ ਘਰ ਵਾਲੀ ਬਹੁਤ ਜ਼ਿਆਦਾ ਸਿਆਣੀ ਹੈਗੀ, ਜ਼ਰੂਰੀ ਜ਼ਰੂਰੀ ਚੀਜ਼ਾਂ ਹੀ ਲੈ ਕੇ ਆਊਗੀ। ਅਸੀਂ ਆ ਗਏ ਆਂਗੇ ਮਾਰਕੀਟ, ਪਹੁੰਚ ਗਏ ਹਨਾ ਪਵਿੱਤਰ? ਉਹ ਪਵਿੱਤਰ, ਆਪਾਂ ਪਹੁੰਚ ਗਏ ਨਾ। ਅਸੀਂ ਆ ਗਏ ਅੰਦਰ। ਪਹਿਲਾਂ ਅਸੀਂ ਆਏ ਇੱਧਰ ਕਰਨੀ ਸੀ ਥੋੜ੍ਹੀ ਜਿਹੀ Shopping, ਉਹ ਦੂਸਰੇ ਕੋਲਸ ਗਏ। ਕੋਲਸ ਚੋਂ ਲੈ ਕੇ ਆਉਣਾ ਸੀਗਾ ਕੁਛ ਸਮਾਨ, ਕੁਛ ਕੁ ਲੈਣਾ ਸੀਗਾ ਰਿਜੈਕਟ ਸ਼ਾਪ ਤੋਂ। ਫਿਰ ਮੈਂ ਕਿਹਾ ਵੀ ਪਹਿਲਾਂ ਇਹੀ ਲੈ ਲਈਏ। ਰਿਜੈਕਟ ਸ਼ਾਪ ਆਪਾਂ ਪਹੁੰਚ ਗਏ। ਪਹਿਲਾਂ ਮੈਂ ਗਈ ਸਭ ਤੋਂ ਪਹਿਲਾਂ ਰਿਜੈਕਟ ਸ਼ਾਪ 'ਤੇ, ਮੈਂ ਕਿਹਾ ਕੋਲਸ ਵੀ ਬਾਅਦ ਚੋਂ ਜਾਊਂਗੀ। ਰਿਜੈਕਟ ਸ਼ਾਪ ਤੋਂ ਮੈਂ ਇੱਕ ਦੋ ਚੀਜ਼ਾਂ ਜਿਹੀਆਂ ਲੈਣੀਆਂ ਸੀਗੀਆਂ। ਉੱਧਰੋਂ ਸਮਾਨ ਲੈ ਕੇ ਅਸੀਂ ਆ ਗਏ ਬਿਗ ਡਬਲਿਊ ਸਾਈਡ। ਇੱਥੇ ਜਿਹੜਾ ਸੀਗਾ ਇੱਧਰ ਲੈਣੇ ਸੀ ਕਿਸੇ ਕੱਪੜੇ ਵਗੈਰਾ। ਮੈਂ ਕਿਹਾ ਵੀ ਚੱਲ ਪਹਿਲਾਂ ਇੱਧਰ ਵੀ ਜਾ ਆਈਏ। ਹੁਣ ਟਾਈਮ ਥੋੜ੍ਹਾ ਸੀ ਬਟ ਕੰਮ ਥੋੜ੍ਹੇ ਜਿਹੇ ਜ਼ਿਆਦਾ ਸੀਗੇ। ਹੁਣ ਇਹ ਤੇ ਦੇਖੀ ਸੀ ਮੈਂ ਉਹਦੇ ਇੰਨੇ ਦੇਖਿਆ।
ਪਵਿੱਤਰ।
ਅਸੀਂ ਆ ਗਏ ਸੀਗੇ ਘਰ ਵਾਪਸ, 4 ਵਜੇ ਆਇਆਂਗੇ, ਉਦੋਂ 1 ਵਜੇ ਗਏ ਸੀਗੇ। ਆਉਂਦੇ ਹੋਏ ਬੱਸ ਤੇ ਆਏ ਹਾਂ ਕਿਉਂਕਿ ਜਾਂਦੇ ਹੋਏ ਪਹਿਲਾਂ ਮਨਪ੍ਰੀਤ ਲੈ ਗਏ ਸੀਗੇ। ਪਵਿੱਤਰ ਲੱਗੀ ਹੁਣ ਸਰ ਦੁੱਧ ਪੀਣ। ਹੁਣ ਮੈਂ ਕੰਮ ਕਰੂੰਗੀ, ਰੋਟੀ ਰੋਟੀ ਦਾ ਬਣਾਉਣੀ ਹੈਗੀ ਤੇ ਪਵਿੱਤਰ ਨੇ ਦੁੱਧ ਪੀ ਰਹੀ ਹੈਗੀ। ਮੈਂ ਕਿਹਾ ਵੀ ਹੁਣ ਮੈਂ ਆਪਦੇ ਕੰਮ ਨੇ ਜਿਹੜੇ ਡਿਨਰ ਵਗੈਰਾ ਪ੍ਰਪੇਅਰ ਕਰ ਲੈਣੀ ਹੈਗੀ। ਬਾਕੀ ਕਲੀਨਿੰਗ ਵਗੈਰਾ ਦਾ ਮੈਂ ਸਾਰਾ ਕਰਕੇ ਗਈ ਸੀ। Shopping ਕੁਛ ਬਸ ਖਾਸ ਤਾਂ ਨਹੀਂ ਕੀਤੀ, ਸਮਾਨ ਲਿਆ ਵੀ ਬਹੁਤ ਹੈ, ਰਹਿ ਵੀ ਬਹੁਤ ਗਿਆ, ਕਿਤੇ ਫੇਰ ਲੈ ਕੇ ਆਵਾਂਗੇ, ਹਨਾ ਪਵਿੱਤਰ? ਕਿਉਂਕਿ ਟਾਈਮ ਥੋੜਾ ਸੀਗਾ, 3 ਘੰਟਿਆਂ ਦੇ ਵਿੱਚ ਕੁਛ ਨਹੀਂ ਲਿਆ ਜਾਂਦਾ, ਦੇਖਦੇ ਦੇਖਦੇ ਵੀ ਬਹੁਤ ਟਾਈਮ ਲੱਗ ਜਾਂਦਾ ਚੀਜ਼ਾਂ ਨੂੰ, ਇਸ ਕਰਕੇ ਕਾਫੀ ਚੀਜ਼ਾਂ ਰਹਿ ਗਈਆਂ ਗੀ। ਮੈਂ ਸੋਚਿਆ ਵੀ ਚੱਲ ਫੇਰ ਹੀ ਲੈ ਕੇ ਆਵਾਂਗੇ ਹੁਣ ਜਿਹੜੀਆਂ ਰਹਿ ਗਈਆਂ, ਕਿਉਂਕਿ ਫਿਰ ਐਂ ਹੋ ਜਾਂਦਾ ਫਿਰ ਸ਼ਾਮ ਨੂੰ ਹਨੇਰਾ ਹੋ ਜਾਂਦਾ, ਫਿਰ ਪਵਿੱਤਰ ਵੀ ਰੋਣ ਲੱਗ ਜਾਂਦੀ ਹੈਗੀ, ਇਹਨੂੰ ਵੀ ਚੱਕਣਾ ਹੁੰਦਾ ਹੈਗਾ, ਇਸ ਕਰਕੇ ਚਲੋ ਫਿਰ ਹੁਣ ਮੈਂ ਤਾਂ ਰੋਟੀ ਰੋਟੀ ਬਣਾਉਣੀ ਹੈਗੀ। ਪਵਿੱਤਰ ਖੇਡਣ ਲੱਗ ਰਹੀ ਹੈਗੀ, ਆਪਦਾ ਦੁੱਧ ਪੀ ਕੇ ਖੇਡ ਲੂਗੀ। ਵੈਸੇ ਹੁਣ ਵੀ ਇਹ ਖੇਡ ਹੀ ਰਹੀ ਹੈਗੀ। ਅੱਜ ਮੈਂ ਲੱਗੀ ਹੈਗੀ ਗਾਜਰਾਂ ਆਲੂਆਂ ਦੀ ਸਬਜ਼ੀ ਬਣਾਉਣ। ਬਸ ਤੜਕਾ ਮੈਂ ਲਾ ਰਹੀ ਆਂਗੀ। ਮੈਂ ਕਿਹਾ ਪਹਿਲਾਂ ਪਹਿਲਾਂ ਇਹਨੂੰ ਕੱਟ ਕੇ ਧੋ ਕੇ ਰੱਖਤਾ ਸੀ, ਫਿਰ ਓਨੇ ਟਾਈਮ 'ਚ ਮੈਂ ਪਿਆਜ਼ ਵਗੈਰਾ ਕੱਟ ਲਿਆ। ਹੁਣ ਮੈਂ ਲੱਗਦੀ ਆਂਗੀ ਬਸ ਗਾਜਰਾਂ ਨੂੰ ਪਾਉਣ। ਮੈਂ ਕਿਹਾ ਚੱਲ ਇਹ ਵੀ ਪਾਈ ਦੇਵਾਂ, ਫਿਰ ਬਸ ਨਾਲ ਦੀ ਨਾਲ ਆਟਾ ਗੁੰਨ ਦੂੰਗੀ। ਪਵਿੱਤਰ ਪਈ ਹੈ ਸੁੱਤੀ, ਜਿੰਨਾ ਟਾਈਮ ਉਹ ਸੁੱਤੀ ਹੈਗੀ ਓਨੇ ਟਾਈਮ ਦੇ ਵਿੱਚ ਵਿੱਚ ਮੈਂ ਕੰਮ ਨਿਬੇੜ ਦੂੰਗੀ। 10-15 ਮਿੰਟਾਂ 'ਚ ਬਣ ਜੂਗੀ ਸਬਜ਼ੀ ਤਾਂ। ਬਸ ਜਦੋਂ ਹਲਕਾ ਜਿਹਾ ਰਿੱਝ ਗਈ ਆ, ਬਾਅਦ 'ਚੋਂ ਮੈਂ ਨਮਕ ਮਿਰਚ ਐਡ ਕਰ ਦੂੰਗੀ। ਹੁਣ ਮੈਂ ਲੱਗਦੀ ਆਂਗੀ ਨਮਕ ਮਿਰਚ ਐਡ ਕਰਨ। ਸਭ ਤੋਂ ਪਹਿਲਾਂ ਮੈਂ ਐਡ ਕੀਤੀ ਹੈ ਹਲਦੀ, ਮਤਲਬ ਇਹ ਆਪਦੇ ਟੇਸਟ ਦੇ ਅਕੋਰਡਿੰਗ ਹੀ ਪਾਉਣਾ ਆਪਾਂ ਨੇ, ਇਹ ਨਹੀਂ ਹੈਗਾ ਵੀ ਇੰਨਾ ਪਾਉਣਾ ਵੀ ਥੋੜਾ ਜਿਹਾ ਨੂਣ ਮਿਰਚ ਹੈ ਜਿਹੜਾ ਉਹ ਤਿੱਖਾ ਖਾਂਦੇ ਹਾਂ, ਇਸ ਕਰਕੇ ਨਮਕ ਮਿਰਚ ਮੈਂ ਥੋੜਾ ਜ਼ਿਆਦਾ ਪਾਉਣੀ ਹੁੰਦੀ ਆ। ਨਾਲੇ ਕਰਤਾ ਪਾਣੀ ਐਡ, ਹੁਣ ਇਹ ਚੰਗੀ ਤਰ੍ਹਾਂ ਰਿੱਝ ਜਾਣਗੀਆਂ। ਮਸਾਲਾ ਵੀ ਪਾਤਾ। ਸਬਜ਼ੀ ਆਲਮੋਸਟ ਬਣ ਗਈ ਹੈ, ਬਸ ਇਹਦੇ ਵਿੱਚ ਹੁਣ ਮੈਂ ਉਹ ਪਾ ਦੂੰਗੀ ਮੇਥੀ। ਥੋੜਾ ਜਿਹਾ ਪਾਣੀ ਰਹਿ ਗਿਆ, ਉਹਨੂੰ ਉਹ ਕਰਕੇ ਸਬਜ਼ੀ ਪੂਰੀ ਤਰ੍ਹਾਂ ਬਣ ਗਈ। ਬਸ ਇੱਕ ਮੇਥੀ ਐਡ ਕਰਨੀ ਹੈ ਤੇ ਇਹਨੂੰ ਮੈਂ ਛੋਟੇ ਗੈਸ ਦੇ ਉੱਪਰ ਰੱਖ ਦਿੰਨੀ ਆ। ਇੱਧਰ ਰੱਖ ਲੈਣੀ ਆ ਤਵਾ, ਬਸ ਮੈਂ ਰੋਟੀ ਲੱਗਦੀ ਆਂਗੀ। ਬਸ ਇਹਦੇ ਵਿੱਚ ਹੁਣ ਮੈਂ ਮੇਥੀ ਦਿੱਤੀ ਐਡ ਕਰ। ਬਸ ਇਹਦੇ ਵਿੱਚ ਹੁਣ ਮੈਂ ਮੇਥੀ ਹੈ ਜਿਹੜੀ ਉਹ ਐਡ ਕਰਤੀ। ਪਾਣੀ ਵੀ ਆਲਮੋਸਟ ਸਾਰਾ ਉਹ ਹੋ ਗਿਆ, ਸਬਜ਼ੀ ਪੂਰੀ ਵਧੀਆ ਬਣੀ ਹੈਗੀ।
ਗਾਜਰਾਂ ਦੀ ਸਬਜ਼ੀ ਬਣਦੀ ਟੇਸਟੀ ਹੈ। ਮੈਂ ਇਹਦੇ ਵਿੱਚ ਮਟਰ ਨਹੀਂ ਪਾਉਂਦੀ ਹੁੰਦੀ ਕਿਉਂਕਿ ਮਟਰ ਨੇ ਜਿਹੜੇ ਉਰੇ ਫਰੋਜ਼ਨ ਹੁੰਦੇ ਨੇ, ਤਾਂ ਕਰਕੇ ਮੈਂ ਘੱਟ ਯੂਜ਼ ਕਰਦੀ ਹਾਂ। ਵੈਸੇ ਮਟਰ ਪਨੀਰ ਵਗੈਰਾ ਬਣਾ ਲੈਂਦੇ ਆਂਗੇ, ਐਵੇਂ ਤਾਂ ਸਰਦਾ ਵੀ ਨਹੀਂ ਯੂਜ਼ ਕਰੇ ਬਿਨਾਂ, ਪਰ ਫਿਰ ਵੀ ਐਂ ਵੀ ਮੈਂ ਹਰੇਕ ਸਬਜ਼ੀ ਜੀ 'ਚ ਨਹੀਂ ਵੀ ਆਲੂ ਮਟਰ ਬਣਾ ਲਏ, ਇੱਦਾਂ ਨਹੀਂ ਜ਼ਿਆਦਾ ਆਉਂਦੇ ਨੇ ਬਸ। ਐ ਨਹੀਂ ਵੀ ਹੈਗਾ ਹਰ ਇੱਕ ਚੀਜ਼ 'ਚ ਪਾ ਲਏ, ਜਿਵੇਂ ਗਾਜਰਾਂ ਵਗੈਰਾ 'ਚ ਨਹੀਂ ਮੈਂ ਪਾਉਂਦੀ ਫਰੋਜ਼ਨ ਕਰਕੇ। ਸਬਜ਼ੀ ਬਣ ਗਈ ਸੀ, ਮੈਂ ਨਾਲ ਦੀ ਨਾਲ ਦੁੱਧ ਰੱਖਤਾ ਦਹੀਂ ਦੇ ਲਈ। ਦੁੱਧ ਹੋ ਗਿਆ ਸੀਗਾ ਗਰਮ, ਮੈਂ ਪਾਤਾ ਕੰਟੇਨਰ 'ਚ। ਦਹੀਂ ਵਾਲਾ ਦੁੱਧ ਮੈਂ ਪਾਤਾ, ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਦਹੀਂ ਪਾ ਦਿੰਦੀ ਹਾਂ, ਬਸ ਇੰਨੀ ਕੁ ਬਹੁਤ ਹੈ। ਇਹਨੂੰ ਰੱਖ ਦੂੰਗੀ ਢੱਕ ਕੇ, ਸਵੇਰ ਨੂੰ ਜੰਮ ਜਾਊਗਾ।
ਪਿੱਤਰ ਕੀ ਕਰਦੀ ਆ ਪੁੱਤਰੀ? ਅੱਜ ਤੂੰ ਜਲਦੀ ਜੇ ਨਹੀਂ ਸੌਂਦਾ? ਰੋਜ਼ ਤਾਂ ਤੂੰ ਜਲਦੀ ਜਲਦੀ ਸੌ ਜਾਂਦਾ, ਅੱਜ ਤੂੰ ਖੇਡੇ ਖੇਡੀਆਂ ਕਰ ਰਿਹਾ। ਪਵਿੱਤਰ ਲੱਗ ਰਹੀ ਸੀਗੀ ਖੇਡਣ। ਅਸੀਂ ਰੋਟੀ ਰੂਟੀ ਖਾ ਕੇ ਅੰਦਰ ਆ ਕੇ ਪੈ ਗਏ ਸੀਗੇ। ਮਨਪ੍ਰੀਤ ਵੀ ਆ ਗਏ ਸੀ, ਉਹਨਾਂ ਨੇ ਵੀ ਖਾ ਲਈ ਸੀ ਰੋਟੀ। ਮੈਂ ਦੇਖਿਆ ਜਦੋਂ ਆਈ ਪਵਿੱਤਰ ਖੇਡਣ ਲੱਗੀ ਪਈ ਸੀ। ਮੈਨੂੰ ਅੰਦਰ ਪਾ ਗਈ ਸੀ ਨਾ, ਕਿਉਂਕਿ ਥੋੜ੍ਹੇ ਜਿਹੇ ਕੰਮ ਰਹਿੰਦੇ ਸੀ, ਉਹ ਨਿਬੇੜਨੇ ਸੀ। ਤੇ ਮੇਰੇ ਆਉਂਦੇ ਨੂੰ ਇਹ ਲੱਗ ਰਿਹਾ ਖੇਡਾਂ ਖੇਡੀਆਂ ਕਰਨ। ਫਿਰ ਮੈਂ ਸੋਚਿਆ, ਮੈਂ ਕਿਹਾ ਵੀਡੀਓ ਦਾ ਵੀ ਨਹੀਂ ਐਂਡ ਕੀਤਾ, ਵੀਡੀਓ the and ਕਰ ਦੇਵਾਂ। ਪਵਿੱਤਰ ਕਹਿੰਦੇ ਕੱਲ੍ਹ ਨੂੰ ਮਿਲਾਂਗੇ, ਬਾਏ ਬਾਏ।